ਵੀ 3.5 ਫੁੱਟ ਚੌੜੀ ਦੱਸਦੀ ਉਹ।
ਓਕੇ ਜੀ।
3.5 ਫੁੱਟ ਚੌੜਾਈ ਆ।
ਠੀਕ ਆ ਜੀ।
ਕਈ ਦਫਾ ਤਾਂ ਬੰਦੇ ਕਹਿੰਦੇ ਨੇ 50 ਰੁਪਏ ਹੱਥ ਆ, ਉਹ ਹੱਥ ਬਾਈ ਹੱਥ ਹੀ ਦੀ ਜਾਂਦੇ ਨੇ।
ਅੱਛਾ।
ਤੈਨੂੰ ਵੀ ਸੋਹਣਾ ਲੱਗਦਾ ਤੂੰ।
ਲਓ ਜੀ।
ਆਹ ਮੱਲੀ ਵੀ ਵੱਧ।
ਲਾਈ ਤਾਂ ਨਾ ਉਹਦਾ ਬੁਰਾ ਹਾਲ ਹੋਣਾ।
ਅੱਛਾ ਅੱਛਾ। ਲੈ ਵੀ ਇਹ ਸਾਰੀ ਮਿਰਚਾਂ ਹੀ ਨੇ, ਬਾਕੀ ਅਲੱਗ-ਅਲੱਗ ਵੈਰਾਈਟੀ ਹੈ ਨਾ। ਆਹ ਆ ਗਈ ਸ਼ਿਮਲਾ ਮਿਰਚ ਨਾ। ਇਹ ਕਿਹੜਾ ਵੈਰਾਈਟੀ ਆ?
ਇਹ ਨਾਮਧਾਰੀ ਦੀ ਹੈ ਜੀ।
ਨਾਮਧਾਰੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਲਓ ਜੀ, ਸਵਾਗਤ ਕਰਦੇ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਇੱਕ ਹੋਰ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚ ਚੁੱਕੇ ਆ ਸ਼ਹਿਰ ਮਲੇਰਕੋਟਲੇ ਤੇ ਅੱਜ ਆਪਾਂ ਪਹੁੰਚੇ ਆ ਪਨੀਰੀ ਲੈਣ। ਅੱਜ ਆਪਾਂ ਗੱਠੇ ਲਾਉਣੇ ਆ ਤੇ ਪਨੀਰੀ ਲੈਣ ਪਹੁੰਚੇ ਆ ਗੱਠੇ ਦੀ, ਤੇ ਤੁਹਾਨੂੰ ਦਿਖਾਉਣੇ ਆ ਵੀ ਕੀ ਰੇਟ ਰੂਟ ਚੱਲਦਾ, ਕਿਵੇਂ ਸਾਰਾ ਹਨਾ। ਤੇ ਕਿਉਂਕਿ ਮਲੇਰਕੋਟਲੇ ਨਰਸਰੀਆਂ ਬਹੁਤ ਨੇ, ਉੱਥੇ ਤੁਹਾਨੂੰ ਬਹੁਤ ਹੀ ਵਧੀਆ ਪਨੀਰੀ ਮਿਲ ਜੂਗੀ। ਬਾਕੀ ਕੀ ਭਾਅ ਚੱਲਦਾ, ਕੀ ਰੇਟ ਆ, ਸਾਰਾ ਤੁਹਾਨੂੰ ਦੱਸਦੇ ਆ। ਸੋ ਆਜੋ ਚੱਲਦੇ ਆ। ਤੇ ਨਾਲ ਆਪਣੇ ਪਹੁੰਚਿਆ ਖੇਤੀ ਦੇ ਐਕਸਪਰਟ ਬੰਦੇ ਇੱਧਰ। ਹਾਂ ਵੀ, ਇਹ ਦੇਖਦੇ ਨੇ ਪਨੀਰੀ। ਹਾਂ ਜੀ, ਪਸੰਦ ਨਹੀਂ ਆ ਰਹੀ?
ਦੇਖਦੇ ਆ ਜੀ, ਸਿਲੈਕਟ ਕਰਦੇ ਆ।
ਹੂੰ ਹੂੰ
ਫਿਰ ਬਾਈਆਂ ਨੇ ਇੱਕ ਪਾਸੇ ਹੋਰ ਲੱਗੀ ਨਹੀਂ, ਉੱਧਰ ਦੇਖ ਆਵਾਂਗੇ।
ਅੱਛਾ, ਲਓ ਵੀ ਪਨੀਰੀ ਦੇਖੋ ਬਾਕੀ।
ਉਹ ਕੱਚੇ ਦਾ ਪਤਾ ਹਟੇਗਾ ਉਹ ਉੱਧਰ ਨਹੀਂ ਯਾਰ ਗਏ ਜਿਹਦੇ ਇੱਥੇ ਹੀ ਲੈ ਜਾਂਦੇ ਆ, ਦਿਖਾ ਰਹੇ ਆਇਆ ਸੀ।
ਤੇ ਬਾਕੀ ਇੱਧਰ ਮਿਰਚਾਂ ਮੁਰਚਾਂ ਵੀ ਨੇ, ਜਿਵੇਂ ਦੇਖ ਸਕਦੇ ਹੋ। ਬਾਕੀ ਆਹ ਸਾਰੀ ਪਨੀਰੀ
ਕਿੱਥੇ ਕੁ ਪੈ ਜਾਣਾ ਯਾਰ?
120 ਰੁਪਏ ਹੱਥ ਆ, 120 ਰੁਪਏ ਹੱਥ ਆ ਇਹ।
ਇਹ ਲੈਫਟ ਦਾ ਕੇ ਲਾ ਦੂ ਬਾਈ, ਕੋਈ ਨਾ ਆ ਜੀ।
ਹਾਂ, ਬਾਕੀ ਬਾਈ ਕਹਿੰਦਾ ਲਾ ਦਾਂਗੇ, ਕੋਈ ਨਾ ਤੁਸੀਂ ਲੈ ਜਿਓ ਆ ਕੇ। ਤੇ ਹੁਣ ਹੋਰ ਦੇਖਦੇ ਆ ਇੱਕ ਹੋਰ ਜਗ੍ਹਾ ਤੇ, ਉੱਥੇ ਜਾਂਦੇ ਆ। ਇੱਥੇ ਇਹਨਾਂ ਨੂੰ ਆਹ ਥੋੜੀ ਕਮਜ਼ੋਰ ਆ ਹਨਾ। ਉਧਰ ਸਹੀ ਸੀ ਥੋੜੀ ਜਿਹੀ। ਲਓ ਲੈ ਬਈ, ਹੁਣ ਇੱਥੇ ਚੱਲਦੇ ਆਪਾਂ ਅੱਗੇ। ਇਹ ਕਹਿੰਦੇ ਭਾਈ ਸਿੱਧੀ ਆ, ਸੈੱਟ ਨਹੀਂ ਬੈਠੀ। ਤੇ ਹੁਣ ਅੱਗੇ ਦਿਖਾਉਂਦੇ ਆ ਤੁਹਾਨੂੰ। ਚਲੋ ਵੀ ਫਿਰ ਆ ਜਾਓ ਵੀ, ਆ ਜਾਓ। ਤੇ ਮਲੇਰਕੋਟਲੇ ਦਾ ਤੁਹਾਨੂੰ ਸਬਜ਼ੀ ਬਹੁਤ ਮਿਲ ਜੂ, ਜਿਵੇਂ ਮਰਜ਼ੀ ਲੈ ਸਕਦੇ ਹੋ। ਲਓ ਵੀ ਪਹੁੰਚ ਗਏ ਆਪਾਂ ਹੋਰ ਜਗ੍ਹਾ ਤੇ। ਤੇ ਇੱਥੇ ਬਾਈ ਪਨੀਰੀ ਲੱਗੀ ਹੋਈ ਆ। ਬਾਈ ਕਹਿੰਦੇ ਇੱਥੇ ਪਨੀਰੀ ਦੇਖ ਲਿਓ। ਹੁਣ ਆਪਾਂ ਇੱਥੇ ਪਹੁੰਚੇ ਆ ਤੇ ਦੇਖਦੇ ਆ ਪਨੀਰੀ ਸਾਰੀ ਤੇ ਤੁਹਾਨੂੰ ਵੀ ਦਿਖਾਉਂਦੇ ਆ। ਬਾਕੀ ਦੇਖਦੇ ਆ ਇੱਥੇ ਕੀ ਰੇਟ ਚੱਲਦਾ ਨਾ, ਉਹ ਵੀ ਤੁਹਾਨੂੰ ਦੱਸਾਂਗੇ। ਤਾਂ ਬਣੇ ਰਹੋ ਵੀਡੀਓ ਦੇ ਐਂਡ ਤੱਕ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਆਜੋ ਚੱਲਦੇ ਆ ਵੀ। ਲੈ ਵੀ ਯਾਰ, ਇਹ ਤਾਂ ਮੈਨੂੰ ਉਹਨੂੰ ਵੀ ਉਹ ਲੱਗਦੀ ਆ ਜੀ ਪਏ।
ਉਹ ਗਾਂ ਤਾਂ ਹੋ ਜੋ
ਚੱਲ ਦੇਖ ਲੈਂਦੇ ਆ ਭਾਈ।
ਕੱਚੀ ਪਈ ਉਹਦਾ ਤਾਂ
ਬਚਾਈ ਤਾਂ ਹੋਊ ਮੈਨੂੰ ਲੱਗਦਾ, ਪਾਣੀ ਪਾਣੀ ਪੂਣੀ ਮੀਂਹ ਮੂੰਹ ਖਾਏ ਪੈ ਜਾਂਦੇ ਪਹਿਲਾਂ।
ਉਹ ਇਹਨੇ ਕਿਹੜਾ ਉਹ ਕਰਨਾ, ਇਹਨੇ ਤਾਂ ਕੇਰਾ ਮੱਚਣਾ ਹੀ ਆ ਲਾਈ ਤੇ
ਕੀ ਆ ਕੇਰਾ ਤਾਂ ਡਾਊਨ ਹੋਊਗੀ ਲਾਉਣ ਲੱਗੇ ਇਹ।
ਤੇ ਆਪਾਂ ਇੱਥੋਂ ਪਹਿਲੇ ਡਾਊਨ ਲੈ ਕੇ ਜਾਣੀ ਆ, ਜਾਂਦੀ ਉੱਥੇ ਆ ਕੇ ਹੋਰ ਡਾਊਨ ਕਰਨੀ ਆ, ਜਾਂਦੀ ਯਾਰ ਚੱਲ ਪੈਣਗੇ।
ਲਓ ਵੀ। ਅੱਛਾ, ਤੇ ਬਾਕੀ ਆ ਇੱਧਰ ਨਿਕਲ ਰਿਹਾ ਹਾਈਵੇ, ਉਹ ਦੇਖੋ ਉਧਰ।
ਓਏ ਉਹ ਪਤਾ ਨਹੀਂ ਇਹਨਾਂ ਦੀ ਉਹ ਕੁੱਡੀ ਮਾਇਆ
ਕਿਹੜੀ ਉਹ?
ਉਹ ਕਿੰਨੀ ਸੋਹਣੀ ਖੜੀ ਆ।
ਹਾਂ, ਉਹ ਵੀ ਵਧੀਆ ਖੜੀ ਆ।
ਹੋਰ
ਚੱਲ ਲੈ ਭਾਈ। ਤੇ ਉਰੇ ਆ ਜੀ 100 ਰੁਪਏ ਹੱਥ।
ਦੇਖ ਲਈ।
ਵੀ 3.5 ਫੁੱਟ ਚੌੜੀ ਦੱਸਦੀ ਉਹ।
ਓਕੇ ਜੀ।
3.5 ਫੁੱਟ ਚੌੜਾਈ ਆ।
ਠੀਕ ਆ ਜੀ।
ਕਈ ਦਫਾ ਤਾਂ ਬੰਦੇ ਕਹਿੰਦੇ ਨੇ 50 ਰੁਪਏ ਹੱਥ ਆ, ਉਹ ਹੱਥ ਬਾਈ ਹੱਥ ਹੀ ਦੀ ਜਾਂਦੇ ਨੇ।
ਅੱਛਾ, 350 ਫੁੱਟ ਚੌੜੀ ਆ।
ਵਿੱਚ ਹੀ ਵੀਡੀਓ ਬਾਈ ਦੀ ਵੀਡੀਓ ਬਣਾ ਲਾ ਨਾਲੇ
ਹੈ 3.5 ਫੁੱਟ।
3.5 ਫੁੱਟ।
ਠੀਕ ਆ। ਲਓ ਵੀ 100 ਰੁਪਏ ਹੱਥ ਆ। ਨੰਬਰ ਬੋਲੀ ਵੀਰੇ ਤੇਰਾ ਕਿੰਨਾ?
98145
98145
23118।
23118। ਬਾਕੀ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਜਿਹਨੇ ਪਨੀਰੀ ਲੈ ਕੇ ਜਾਣੀ ਆ।
ਸਾਰੀਆਂ ਪਨੀਰੀਆਂ ਹੁੰਦੀਆਂ ਨੇ ਇਹਨਾਂ ਕੋਲ।
ਹਾਂ, ਤੇ ਆਹ ਐਵੇਂ ਦੀ ਪਨੀਰੀ ਹੁਣ ਦਿਖਾਤੀ ਆਪਾਂ ਨੇ। ਤੇ ਆਪਾਂ ਲੈ ਕੇ ਆਣਾ 12 ਹੱਥ, ਮਤਲਬ ਪੂਰੀ ਹੋ ਗਈ ਆ। ਤੇ ਐਵੇਂ ਦੀ ਆ ਸਾਰੀ ਪਨੀਰੀ ਆ, ਤੁਸੀਂ ਦੇਖ ਸਕਦੇ ਹੋ। ਲਓ ਵੀ 100 ਰੁਪਏ ਹੱਥ ਮਿਲ ਜੂ ਤੁਹਾਨੂੰ ਇਹ।
ਆਹੀ ਮੁੰਡਾ ਗਿਆ ਆਹੀ ਸੋਹਣੀ ਲੱਗਦੀ ਆ। ਆਹ ਸੋਹਣੀ ਆ, ਆਹ ਲਾ ਤੈਨੂੰ ਵੀ ਸੋਹਣਾ ਲੱਗਦਾ ਇਹਦੇ।
ਆ ਦੇਖੋ, ਲਓ
ਆਹ ਮੱਲੀ ਵੀ ਵੱਧ ਆਹ ਪੱਟ ਲਾ ਗਹਿਣ ਉਹ ਫੜਾਈ ਫਿਰ
ਖੁਰਪਾ ਪਿਆ। ਲੈ ਭਾਈ ਲੱਗ ਗਏ ਮੁੰਡੇ ਪੱਟਣ। ਮੈਂ ਕਿਹਾ ਲੱਗ ਗਏ ਮੁੰਡੇ ਪੱਟਣ। ਲੈ ਭਾਈ ਪੱਟੀ ਗਈ ਪਨੀਰੀ ਹੈ।
ਹਾਂਜੀ, ਮੈਂ ਲੈਸਨ ਕਰੇਗਾ।
ਤੁਹਾਡੇ ਨਾਲ ਪਟਾਤੀ, ਹੋਰ ਦੱਸੋ। ਨਹੀਂ, ਮੈਂ ਤਾਂ ਜਾਣਾ ਸੀ,
ਲੱਸੀ ਹੈ, ਇਹ ਲੱਸੀ ਆ।
ਚੱਕ ਬਾਈ, ਬਾਈ ਨੇ ਪਟਾਤੀ ਨਾਲ।
ਮੈਂ ਉੱਧਰ ਜਾਣਾ ਸੀ।
ਆ ਪਈ ਇੱਧਰ। ਲੈ ਇਹ ਮੁੰਡੇ ਕਹਿੰਦੇ ਇੱਧਰੋਂ ਪੱਟਣੀ ਆ ਥੋੜੀ ਜਿਹੀ, ਕਹਿੰਦੇ ਉਹ ਆ। ਤੇ ਇੱਥੇ ਤੱਕ ਆ ਗਈ ਇਹ। ਲੈ ਭਾਈ ਕਰ ਲਈ ਓਕੇ, ਪਾ ਲਈ ਥੈਲੇ 'ਚ।
ਕਿਹੜੀ ਜੀ, ਕਿਹੜੀ?
ਹਾਂ ਹੀ ਆ।
ਵਿੱਚ ਤੱਕ ਤਾਂ ਲਾ ਦੂ। ਹੁਣ ਲਾ ਆ, ਥੋੜੀ ਜਿਹੀ ਹੋਰ ਕਰ ਲਓ ਸਿੱਧੀ ਜੀ।
ਬਾਕੀ ਇੱਧਰ ਤੇ ਬਾਕੀ ਇੱਧਰ ਦਿਖਾਉਂਦੇ ਤੁਹਾਨੂੰ ਹੋਰ। ਆ ਜਿਵੇਂ ਇੱਧਰ ਖੀਰਾ ਖੂਰਾ ਹੋ ਗਿਆ ਨਾ, ਹੋਰ ਸਬਜ਼ੀਆਂ ਹੋ ਗਈਆਂ ਜਿਵੇਂ, ਆਹ ਦੇਖ ਸਕਦੇ ਹੋ। ਲਓ ਵੀ ਬਾਕੀ ਬਾਈ ਦਾ ਆਪਾਂ ਨੰਬਰ ਬੋਲਤਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਜਿਵੇਂ ਆਹ ਦੇਖੋ ਹਨਾ, ਆਹ ਬੱਟਾ ਬਣਾ ਕੇ ਲਾਈ ਹੋਈ ਆ। ਲਓ ਇਹ ਸਾਰੀ Malerkotla ਤੁਹਾਨੂੰ ਮਿਲ ਜੂ। Malerkotla ਸਬਜ਼ੀ ਵੈਸੇ ਬਹੁਤ ਮਿਲ ਜੂ, ਜਿਹਨੂੰ ਪਤਾ Malerkotla ਬਾਰੇ ਹਨਾ। ਲਓ ਵੀ ਤੇ ਆਪਾਂ ਪੱਟ ਲਈ ਪਨੀਰੀ। ਲੈ ਭਾਈ ਝੋਲੇ 'ਚ ਪਾ ਲਈ।
ਪਨੀਰੀ ਵਾਲੇ ਹੋ ਗਏ।
ਝੋਲੇ ਮੇ ਕਿਆ ਹੈ? ਝੋਲੇ ਮੇ ਪਨੀਰੀ ਹੈ। ਇੱਧਰ ਲਿਫਾਫੇ 'ਚ ਪਾ ਲਈ, ਇੱਧਰ ਥੈਲੇ 'ਚ ਪਾ ਲਈ।
ਇਕੱਠੇ ਇਕੱਠੇ ਕਰ ਦੇਣੇ ਜਿਵੇਂ ਹੁਣ।
ਚੱਕ ਤੋਂ ਆ ਜਾਓ ਸੰਗ ਤੋਂ, ਆ ਜਾਓ ਆ ਜਾਓ।
ਸਾਡੀ ਤਾਂ ਬਣਾ ਦੇ ਗਰੀਬਾਂ ਦੀ।
ਲੈ ਫੜ, ਲੈ ਫੜ, ਦਿਖਾ ਨੇ ਵੀ ਮੁੰਡੇ ਕੰਮ ਕਰਦੇ ਅੱਜ।
ਮੈਂ ਇੱਕ ਇੱਕ ਡਾਲ ਉੱਤੇ ਸਿਰ ਤੇ ਟੰਗ ਲੈਂਦੇ ਆ।
ਤੇ ਇਹ ਮਿਲੀ ਆਪਾਂ ਨੂੰ 100 ਰੁਪਏ ਹੱਥ ਨਾ।
ਕਿਤੇ 100 ਰੁਪਿਆ।
ਹਾਂ, 100 ਰੁਪਏ ਹੱਥ ਮਿਲੀ ਆ।
ਡਿਸਕਾਊਂਟ ਲਾ ਤੁਸੀਂ ਵੀ ਕਮੈਂਟਾਂ ਦੱਸੋ ਵੀ ਤੁਹਾਡੇ ਕੀ ਰੇਟ
ਸਹੀ ਗੱਲ ਆ,
ਥੱਲੇ ਹੋ ਜਾ।
ਸਹੀ ਗੱਲ ਆ। ਤੇ ਚੱਲਦੇ ਆ, ਹੋਰ ਕੀ ਲੈਣਾ ਪੈਂਦੇ ਹੁਣ? ਹੋਰ ਵੀ ਲੈਣੀ ਸਬਜ਼ੀ ਭਾਜੀ?
ਮਿਰਚਾਂ ਲੈਣੀਆਂ ਮੈਂ।
ਹਜੇ ਮਿਰਚਾਂ ਲੈਣੀਆਂ ਨੇ। ਹਰੇ ਹਰੇ ਬਾਈ ਦਾ ਪੂਰਾ ਧਿਆਨ ਰੱਖਣਾ ਹੈ।
ਨਹੀਂ ਆਉਂਦਾ ਮਗਰੇ ਨੂੰ ਚੱਲ।
ਹੈ ਬੰਦੇ
ਚੱਕ ਕੇ ਤੇਰੀ ਇਹ ਚੱਕ ਲੈ।
ਹਰੇ ਬਾਈ ਦਾ ਪੂਰਾ ਧਿਆਨ ਰੱਖਣਾ। ਜਾਣੀ ਘਰ ਦੀਆਂ ਸਬਜ਼ੀਆਂ ਕਰਤੀਆਂ ਤੁਸੀਂ ਹੁਣ ਸਾਰੀਆਂ।
ਇਹ ਤਾਂ ਡਾਈਟ ਤੇ ਯਾਰ ਆਪਦੀ ਕਰਨੀ ਆ।
ਠੀਕ ਆ। ਲੈ ਭਾਈ ਮੁੰਡੇ ਕਹਿੰਦੇ ਸਬਜ਼ੀਆਂ ਘਰ ਦੀ ਲਾਇਆ ਕਰਨੀ ਹੁਣ, ਜੋ ਮਰਜ਼ੀ ਹੋ ਜਾਵੇ। ਬਾਕੀ ਤੁਹਾਨੂੰ ਆਪਾਂ ਪਨੀਰੀ ਸਾਰੀ ਦਿਖਾਤੀ। ਆਹ ਦੇਖੋ ਇੱਧਰ। ਲਓ ਵੀ ਨਹੀਂ ਲੋਟ ਆ, ਲੋਟ ਆ। ਚੱਲ ਫੇਰ ਲੈ ਜਾਂਗੇ ਆ ਕੇ, ਘਟ ਗਈ ਜੇ, ਕਿਹੜਾ ਦੂਰ ਆ ਕਿ ਨਹੀਂ। ਜਦਾਂ ਐ ਵੀ ਭਾਈ ਮੇਰੇ ਕੋਲ ਉਹ ਪੈਂਦਾ ਜਾ ਕੇ ਬਠਿੰਡੇ ਕੋਲੇ, ਨੇੜੇ ਤਾਂ ਹੈਗਾ, ਫੇਰ ਆ ਜਾਂਗੇ, ਫੇਰ ਲੈ ਜਾਂਗੇ। ਤੇ ਹੁਣ ਆਪਾਂ ਧੋ ਲਈਏ ਹੱਥ ਪੈਰ ਪਹਿਲਾਂ ਤੇ ਫੇਰ ਚੱਲਦੇ ਆਂ। ਫੇਰ ਤੁਹਾਨੂੰ ਮਿਰਚਾਂ ਮੁਰਚਾਂ ਦਿਖਾਉਣੇ ਆ ਵੀ ਕੀ ਰੇਟ ਨੇ ਮਿਰਚਾਂ ਉੱਥੇ। ਕਹਿੰਦੇ ਮਿਰਚ ਲੈਣੀ, ਹੋਰ ਕੀ ਲੈਣਾ?
ਸ਼ਿਮਲਾ ਮਿਰਚ, ਦੂਜੀ ਮਿਰਚ।
ਸ਼ਿਮਲਾ ਮਿਰਚ, ਦੂਜੀ ਮਿਰਚ। ਦੂਜੀ ਮਿਰਚ ਕਿਹੜੀ ਹੁੰਦੀ ਆ? ਹਰੀ ਮਿਰਚ। ਠੀਕ ਆ। ਲੈ ਵੀ ਚੱਲਦੇ ਆ, ਚਲੋ। ਪਹੁੰਚ ਗਏ ਫੇਰ ਦੁਬਾਰੇ ਉੱਥੇ ਹੀ। ਇਹ ਹੈਗੀ ਆ ਭਾਈ ਨਜੀਰ ਨਰਸਰੀ ਫਾਰਮ। ਤੇ ਹੁਣ ਆਪਾਂ ਪਹੁੰਚੇ ਆ ਮਿਰਚਾਂ। ਮੁੰਡੇ ਕਹਿੰਦੇ ਮਿਰਚਾਂ ਵੀ ਲੈ ਕੇ ਆਉਣੀਆਂ ਨੇ। ਲੈ ਭਾਈ ਆ ਲਾਈਆਂ ਹੋਈਆਂ ਨੇ ਐਵੇਂ ਹਨਾ, ਦੇਖ ਸਕਦੇ ਹੋ। ਪੁੱਛਦੇ ਆ ਬਾਈ ਨੂੰ ਕੀ ਰੇਟ ਆ ਮਿਰਚ ਦਾ, ਫਿਰ ਤੁਹਾਨੂੰ ਦੱਸਦੇ ਆ। ਬੀ ਆ, ਬੀ ਦੱਸਿਆ
ਨਹੀਂ, CH।
CH 27 ਹੈ। ਅੱਛਾ ਬੀ ਆ ਇਹ। ਲੈ ਬਈ ਕਰੋ ਚੈੱਕ ਸਾਰਾ। ਤੇ ਸਬਜ਼ੀ ਲੱਗੀ ਹੋਈ ਆ ਸਾਰੀ ਹਨਾ ਜਿਵੇਂ। ਬਾਕੀ ਆ ਬੀ ਨੇ ਮੈਨੂੰ ਲੱਗਦਾ ਦੱਸੇ ਹੋਏ ਨਾ, ਜਿਵੇਂ ਆਹ ਪਿਆ ਤੇ ਆਹ ਪਿਆ ਜਿਵੇਂ। ਲਓ ਜੀ ਦੇਖ ਸਕਦੇ ਹੋ ਤੁਸੀਂ। ਲੈ ਵੀ ਅੱਗੇ ਆ ਗਈ ਮਿਰਚ, ਸਹਿਵਾ ਵੈਰਾਈਟੀ ਆ ਇਹ।
ਹਾਂ, ਬਹੁਤ
30 ਬੂਟੇ ਬਹੁਤ ਨੇ।
ਇਹ 1 ਰੁਪਏ ਦਾ ਇੱਕ ਆ।
ਨਹੀਂ।
ਬਾਕੀ ਜੇ ਕਿਸੇ ਨੇ ਵੱਧ ਲੈ ਕੇ ਜਾਣੀ ਆ ਨਾ ਬਾਈ ਕਹਿੰਦਾ ਫਿਰ ਰੇਟ ਲਾ ਦਾਂਗੇ ਉਸ ਹਿਸਾਬ ਨਾਲ। ਤੇ ਆਹ ਮਿਰਚ ਆ ਇਹ ਸਾਰੀ।
30 ਲੈ ਜਾ, ਸੋਚ ਕੇ
ਉਹ ਦੋ ਚਾਰ ਬੂਟੇ ਮਾਰ ਮੁਰ ਜਾਣੇ ਆ।
30 ਲੈ ਲਾ।
ਬੱਟਾਂ ਤੇ ਲਾਈਓ, ਫੇਰ ਨਹੀਂ ਮਰਦਾ ਬੂਟਾ।
ਬੱਟਾਂ ਦੇ ਲਾਉਂਦੇ ਨੇ।
ਹਾਂ, ਫੇਰ ਨਹੀਂ ਜਾਂਦਾ। 30 ਬੂਟੇ ਨੇ ਬਹੁਤ ਨੇ।
ਤੇ ਉਹ ਬੂਟੇ ਦਾ ਬਾਈ ਪੱਟ ਕੇ ਦਿੰਦਾ।
ਆ ਦੂਜੀ ਸ਼ਿਮਲਾ ਵੀ ਦੇ ਦਿਓ।
ਹਾਂ, ਉਹ ਕਿੰਨਾ?
ਇਹ ਤਾਂ 20 ਇੱਕ ਹੋਰ ਕਰ ਦੇ ਲੈ ਇਹਦਾ।
ਇਹ ਕਿਹੜੀ ਹਰੀ ਆ ਗਈ ਇਹ?
ਇਹ ਹਰੀ ਕੌੜੀ ਚ
ਠੀਕ।
ਨਹੀਂ, ਕੌੜੀ ਮਿਰਚ ਪਹਿਲਾਂ ਵੀ ਲਾਲ ਹੁੰਦੀ ਆ, ਜਾਮੇ ਲਾਲ ਦਾ ਹੁੰਦਾ ਇਹਦਾ।
ਓਕੇ ਓਕੇ, ਠੀਕ ਆ ਠੀਕ।
ਵੀ ਹੈਗੀ ਗੂੜੇ ਹਰੇ ਰੰਗ ਚ, ਜਿਹੜਾ ਸਾਵਾ ਦਾ ਲਾਈਟ ਆ ਨਾ, ਉਹਦਾ ਗੂੜਾ ਹਰਾ ਰੰਗ।
ਅੱਛਾ ਅੱਛਾ। ਲੈ ਵੀ ਇਹ ਸਾਰੀ ਮਿਰਚਾਂ ਹੀ ਨੇ, ਬਾਕੀ ਅਲੱਗ-ਅਲੱਗ ਵੈਰਾਈਟੀ ਹੈ ਨਾ। ਜਿਵੇਂ ਕੋਈ ਥੋੜੀ ਜਿਹੀ ਗੂੜੀ ਆ, ਕੋਈ ਥੋੜੀ ਜਿਵੇਂ ਵੀ ਅਲੱਗ-ਅਲੱਗ ਜਿਵੇਂ ਵੈਰਾਈਟੀ ਆ ਸਾਰੀ ਆ ਮਿਰਚ ਪਈ ਆ। ਤੇ ਹੁਣ ਆਪਾਂ ਸ਼ਿਮਲਾ ਮਿਰਚ ਲੈਣੀ ਆ ਹੁਣ। ਹੁਣ ਆਪਾਂ ਚੱਲਦੇ ਆ ਸ਼ਿਮਲਾ ਮਿਰਚ ਵੱਲ। ਆ ਗਈ ਸ਼ਿਮਲਾ ਮਿਰਚ ਨਾ। ਇਹ ਕਿਹੜਾ ਵੈਰਾਈਟੀ ਆ?
ਇਹ ਨਾਮਧਾਰੀ ਦੀ ਹੈ ਜੀ।
ਨਾਮਧਾਰੀ।
ਇਹ ਕਿੰਨੇ ਕੁ ਬੂਟੇ ਜੀ?
20 ਦੇ ਦੇ।
ਇਹਦਾ ਵੀ ਪ੍ਰਾਈਸ ਉਹੀ ਆ?
ਹਾਂ ਜੀ।
ਓਕੇ ਓਕੇ, 20 ਬੂਟੇ ਇਹਦੇ ਲੈ ਲਏ।
ਲਓ ਵੀ CH27 ਹੈ।
ਇਹਦਾ ਇਹ ਕਿਹੋ ਜੀ ਬਣੂ?
ਆ CH27 ਹੈ।
ਇਹਦਾ ਫਰਕ ਤਾਂ ਜਾ।
ਇਹਦਾ
ਲੈ ਭਾਈ,
ਇਹਦਾ ਥੋੜਾ ਜਿਹਾ ਆ ਚੀਜ਼ ਮੋਟੀ ਹੈ।
ਅੱਛਾ।
ਲਾਉਣੇ ਨੇ ਵੀ ਲਾ ਲਓ 10 20 ਬੂਟੇ।
ਉਹ ਭਈ ਉਧਰ।
ਬਹੁਤੀ ਮੋਟੀ ਨਹੀਂ ਹੈਗੀ ਤਾਂ ਪੂਰੀ ਕੌੜੀ ਹੈ,
ਲੰਬੀ ਜਾਊਗਾ ਇਹਦਾ।
ਬਾਕੀ ਹੋਰ ਵੀ ਜਿਵੇਂ ਹੈ ਨਾ ਬਤਾਊਂ ਬਤਾਊਂ ਤੁਸੀਂ ਲੈਣੇ ਆ, ਸਾਰੀ ਤਰ੍ਹਾਂ
ਸੀਡ ਦੀ ਪੂਰੀ ਭਰੀ
ਹੈ ਕਿੰਨੇ?
ਦੀ ਸਬਜ਼ੀ ਤੁਹਾਨੂੰ ਮਿਲ ਜੂਗੀ।
ਪੰਜ ਬੂਟੇ
ਮੋਟੀ ਉੱਕਰਾ ਨਹੀਂ ਹੈਗੀ ਤਾਂ ਕੌੜੀ ਹੈ ਪੂਰੀ ਇਹ।
ਲੈ ਭਾਈ,
ਜੇ ਮਿੱਠੀ ਚਾਹੀਦੀ ਹੈ, ਮਿੱਠੀ ਤਾਂ ਮੂਹਰੇ ਆ।
ਕੌੜੀ ਲੈ ਦੇ
ਇਹ ਕਿਹੜੀ ਬਈ, ਕਿਹੜੀ ਬੀ ਆ ਇਹ?
CH27 ਹੈ।
CHO27। ਕਿਹੜੀ ਹਰੀ ਆ ਇਹ?
ਹਰੀ ਲਾਲ ਬਣਾਉਣ ਚ ਬਹੁਤ ਵਧੀਆ,
ਅੱਛਾ
ਕੌੜੀ ਪੂਰੀ ਹੁੰਦੀ ਹੈ, ਵਜਨ ਬਥੇਰਾ ਦੋ।
ਠੀਕ, ਵਜਨ ਚ ਆ ਮਿਰਚ ਇਹ। ਲੈ ਵੀ ਬਾਕੀ ਆਹ ਦੇਖੋ ਇੱਧਰ ਸਾਰਾ ਤੁਹਾਨੂੰ ਦਿਖਾਤਾ ਆਪਾਂ, ਹੁਣ ਚੱਲਦੇ ਆਂ। ਬਾਕੀ ਤੁਸੀਂ ਕੋਈ ਵੀ ਮੰਨ ਲਾ ਤੁਹਾਨੂੰ ਜਾਣਕਾਰੀ ਲੈਣੀ ਆ, ਨੰਬਰ ਤੁਹਾਨੂੰ ਮੈਂ ਦੱਸਤਾ ਬਾਈ ਇਹਨਾਂ ਦਾ ਬੋਲਤਾ, ਤੁਸੀਂ ਗੱਲ ਕਰ ਸਕਦੇ ਹੋ। ਬਾਕੀ ਤੁਹਾਨੂੰ ਮੈਂ ਦਿਖਾ ਵੀ ਦਿੱਤਾ ਸੀ ਤੇ ਇੱਕ ਵਾਰ ਤੁਹਾਨੂੰ ਫੇਰ ਦਿਖਾ ਦਿੰਦੇ ਆ ਨਾ। ਕੋਈ ਵੀ ਸਬਜ਼ੀ ਭਾਜੀ ਤੁਸੀਂ ਲੈਣੀ ਆ, ਬਾਕੀ ਬਾਈ ਕਹਿੰਦਾ ਕੋਈ ਨਾ ਰੇਟ ਕਰ ਲਾਂਗੇ ਜੇ ਜ਼ਿਆਦਾ ਲੈਣੀ ਆ, ਤੁਸੀਂ ਗੱਲ ਕਰ ਲਿਓ। ਠੀਕ ਹੈ ਜੀ। ਲਓ ਜੀ, ਆਪਾਂ ਪਨੀਰੀ ਵੀ ਲੈ ਲਈ ਤੇ ਮਿਰਚ ਦੇ 10 15 20 ਬੂਟੇ ਲੈ ਲਏ ਤੇ ਹੁਣ ਚੱਲਦੇ ਹਾਂ ਆਪਾਂ ਘਰ ਨੂੰ। ਤੇ ਬਾਕੀ ਮੈਂ ਤੁਹਾਨੂੰ ਤਕਰੀਬਨ ਦੱਸਤਾ ਵੀ 100 ਰੁਪਏ ਹੱਥ ਆ। ਬਾਕੀ ਤੁਹਾਡੇ ਨਾਲ ਮੈਂ ਨੰਬਰ ਵਗੈਰਾ ਸ਼ੇਅਰ ਕਰ ਦਿੰਦਾ ਅੱਗੇ, ਬਾਈ ਇਹਨਾਂ ਦਾ ਨਾਮ ਵਗੈਰਾ ਸਾਰਾ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ। ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਕਾਲ ਕਰ ਸਕਦੇ ਹੋ। ਆਜੋ ਚੱਲਦੇ ਹਾਂ ਹੁਣ ਆਪਾਂ। ਤੇ ਆਹ ਲਓ ਜੀ, ਨਜ਼ੀਰ ਨਰਸਰੀ ਫਾਰਮ, ਇੱਥੇ ਹਾਈਬ੍ਰਿਡ ਪਨੀਰੀ, ਗੋਭੀ, ਪਿਆਜ਼, ਬੈਂਗਣ ਤੇ ਮਿਰਚਾਂ ਦੀ ਪਨੀਰੀ ਮਿਲਦੀ ਆ। ਠੀਕ ਹੈ ਜੀ, ਆਹ ਨੰਬਰ ਆ। ਲਓ ਜੀ, ਉਹ ਕਰੋ ਚੈੱਕ। ਤੇ ਆ ਬਿਲਕੁਲ ਰੋਡ ਦੇ ਉੱਪਰ ਹੀ ਆ ਮਲੇਰਕੋਟਲੇ। ਠੀਕ ਆ ਜੀ। ਲਓ ਲੈ ਭਾਈ, ਲੈ ਵੀ ਨੇੜੋਂ ਦੇਖ ਲਓ ਮਿਰਚ ਨੂੰ ਹੁਣ ਤੁਸੀਂ।